ਸਾਰੇ ਹੀ ਧਰਮਾਂ ਨੂੰ ਫਤਿਹ ਜੀ। ਅੱਜ ਦਾ ਦਿਨ ਗੁਰੂਵਾਰ ਸਾਰਿਆਂ ਦਾ ਸ਼ੁਭ ਹੋਵੇ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੁਰੂ ਦੇ ਦਏ ਹੋਏ ਪਿਆਰੇ ਨਿਤਨੇਮ ਬਾਰੇ ਸੁਣਾਂਗੇ ਜੀ ਕਿ ਨਿਤਨੇਮ ਦੀ ਮਹੱਤਤਾ ਕੀ ਹੁੰਦੀ ਹੈ। ਆਓ ਜੀ ਅਸੀਂ ਸਾਰੇ ਆਪ ਗੁਰਮੁਖ ਸਿੰਘ ਜੀ ਪਾਸੋਂ ਇਹ ਸ਼ਰਵਣ ਕਰੀਏ ਜੀ।
ਕਿਸੇ ਨੂੰ ਮਾੜੀ ਅੱਖ, ਮਾੜੀ ਸੋਚ ਨਹੀਂ ਕਰਨੀ ਚਾਹੀਦੀ। ਆਪੋ ਆਪਣੇ ਗੁਰੂ ਨੇ ਜੋ ਵੀ ਮੰਤਰ ਦਿੱਤਾ ਕਿਸੇ ਧਰਮ ਦੇ ਨੇ ਜਾਂ ਆਪਣੇ ਨੇ ਨਾ, ਉਹਨੂੰ ਜਾਪ ਕਰੋ, ਸਵੇਰੇ ਉੱਠ ਕੇ ਨਿਤਨੇਮ ਕਰੋ। ਨਿਤਨੇਮ ਦਾ ਮਤਲਬ ਕੀ ਹੁੰਦਾ? ਨਿੱਤ ਕਰਨਾ ਉਸੇ ਟਾਈਮ, ਹਨਾ, ਉਹੀ ਹੈ ਨਿਤਨੇਮ ਵੀ ਨਿੱਤ ਦਾ ਨਿਯਮ ਆ ਵੀ ਇਹ ਕਰਨਾ। ਚਲੋ ਕਿਸੇ ਕਰਕੇ ਦੁੱਖ ਜਾਂ ਕੁਛ ਵਜ੍ਹਾ ਨਾਲ ਢਿੱਲਾ ਮੱਠਾ ਹੁੰਦਾ, ਉਹ ਫਿਰ ਮਹਾਰਾਜ ਜੀ ਕਹਿੰਦੇ ਪੰਜ ਇਸ਼ਨਾਨਾ ਹਨਾ ਕਰਕੇ ਉਹ ਮਾਲਕ ਕੋਲ ਜ਼ਰੂਰ ਬੈਠੇ ਆਪਣੇ।
ਤੇ ਹੁਣ ਜੀ ਗੁਰਮੁਖ ਸਿੰਘ ਜੀ ਗੱਲ ਕਰਨਗੇ ਵੀ ਉਹਨਾਂ ਨੂੰ ਬਹੁਤ ਲੋਕ ਕਹਿੰਦੇ ਨੇ ਵੀ ਤੁਸੀਂ ਸਿੱਖ ਹੋ ਕੇ ਇੱਦਾਂ ਤੁਸੀਂ ਤੰਤਰ ਮੰਤਰ ਕਰਦੇ ਹੋ। ਉਹ ਦੱਸਦੇ ਨੇ ਬਈ ਆਪਾਂ ਗਲਤ ਯੂਜ਼ ਨਹੀਂ ਕਰਦੇ, ਤੇ ਉਹਦੇ ਵਿੱਚ ਉਹ ਐਂ ਵੀ ਦੱਸਦੇ ਨੇ ਬਈ ਜਿਵੇਂ ਜਿਹੜਾ ਡਾਕਟਰ ਹੋ ਗਿਆ, ਵਕੀਲ, ਇਹ ਸਾਰੇ ਮਹਿਕਮੇ ਨੇ ਜਿਹੜੇ ਇਹ ਬ੍ਰਹਮਾ ਦੇਵ ਦੇ ਬਣਾਏ ਹੋਏ ਨੇ, ਬਈ ਜਦੋਂ ਬੰਦੇ ਨੂੰ ਲੋੜ ਪੈਂਦੀ ਹੈ ਉਹ ਇਹਨਾਂ ਕੋਲ ਜਾਂਦਾ। ਤੇ ਇੱਦਾਂ ਹੀ ਬੰਦਾ ਜਿਹੜਾ ਪੀਰਾਂ ਪੈਗੰਬਰਾਂ ਕੋਲ ਵੀ, ਇੱਦਾਂ ਕਿਸੇ ਕੋਲ ਵੀ ਜਾ ਸਕਦਾ ਬਈ ਜਦ ਉਹਨੂੰ ਲੋੜ ਪਏ। ਇਹਦੇ 'ਤੇ ਗੁਰੂ ਨਾਲ ਕੋਈ ਲਿੰਕ ਨਹੀਂ। ਤੁਸੀਂ ਆਪਣਾ ਭਰੋਸਾ ਵੀ ਗੁਰੂ 'ਤੇ ਰੱਖੋ ਅਤੇ ਤੁਸੀਂ ਕੰਮ ਆਪਣਾ ਜਿਹਦੇ ਮਰਜ਼ੀ 'ਤੇ ਕਰਾ ਲਓ, ਤੁਸੀਂ ਪੈਸੇ ਦੇਣੇ ਉਹਨਾਂ ਨੇ ਤੁਹਾਡਾ ਕੰਮ ਕਰ ਦੇਣਾ। ਬਈ ਇਹਦੇ ਵਿੱਚ ਕੋਈ ਇਹ ਨਹੀਂ ਬਈ ਤੁਸੀਂ ਕੋਈ ਗਲਤ ਕੰਮ ਕਰ ਰਹੇ ਹੋ। ਅਤੇ ਆਓ ਅਸੀਂ ਸਾਰੇ ਉਹਨਾਂ ਪਾਸੋਂ ਇਸ ਬਾਰੇ ਸ਼ਰਵਣ ਕਰੀਏ ਜੀ ਅਤੇ ਸਾਡਾ ਦਿਮਾਗ ਖੁੱਲ੍ਹੇ, ਸਾਨੂੰ ਪਤਾ ਚੱਲੇ। ਨਹੀਂ ਤਾਂ ਅਸੀਂ ਤਾਂ ਇੱਕ ਦੂਸਰੇ ਨਾਲ ਨਫ਼ਰਤ ਕਰਦੇ ਹੀ ਮਰ ਜਾਂਗੇ ਜੀ, ਬਈ ਅਸੀਂ ਉਹਨਾਂ ਕੋਲ ਨਹੀਂ ਜਾਣਾ, ਉਹ ਇਹ ਧਰਮ ਦੇ ਨੇ, ਉਹ ਦੂਸਰੇ। ਇਹਨਾਂ ਚੀਜ਼ਾਂ 'ਤੇ ਦੂਰ ਹੋ ਕੇ ਆਪਾਂ ਇੱਕ ਨਾਲ ਮਿਲਣਾ ਜੀ, ਜਿਹੜਾ ਕਹਿੰਦਾ ਕਿ ਸਾਰਿਆਂ ਵਿੱਚ ਜਿਹੜਾ ਰਮਿਆ ਹੋਇਆ ਜੀ। ਆਓ ਜੀ ਸਾਰੇ ਸ਼ਰਵਣ ਕਰੀਏ।
ਇਸੇ ਕਰਕੇ ਜਿਵੇਂ ਆਪਾਂ ਕੋਈ ਪੇਸ਼ੈਂਟ ਆਪਣਾ ਹਨਾ, ਆਪਾਂ ਮੈਂ ਹੀ ਚੱਲਦਾ ਮਰੀਜ਼ ਆ, ਮੈਂ ਡਾਕਟਰ ਕੋਲ ਜਾਊਂਗਾ ਕਿ ਗੁਰੂ ਕੋਲ ਜਾਊਂਗਾ? ਇਹ ਬ੍ਰਹਮਦੇਵ ਨੇ ਬਣਾਏ ਨੇ ਮਹਾਰਾਜ ਜੀ ਨੇ, ਕਿਸੇ ਨੂੰ ਪੁਲਿਸ ਦਾ ਦੇਤਾ, ਡਾਕਟਰਾਂ ਨੂੰ ਦੇਤਾ, ਇਹ ਇਨਸਾਨ ਵਾਸਤੇ ਬਣੇ ਨੇ ਸਾਰੇ। ਆਪਾਂ ਉਹਦੇ ਕੋਲ ਜਾ ਸਕਦੇ ਹਾਂ, ਏਦਾਂ ਨਹੀਂ ਹਨਾ ਹੈਗਾ ਵੀ ਆਪਣੇ ਗੁਰੂ ਕੋਲ ਜਾ ਕੇ ਦੱਸਣਾ ਉਹਨੂੰ ਵੀ ਮਹਾਰਾਜ ਜੀ ਮੇਰੇ ਤਾਂ ਬੰਨ ਪੈ ਗਿਆ ਜਾਂ ਐ ਹੋ ਗਿਆ, ਆਹ ਬਿਮਾਰੀ ਲੱਗ ਗਈ। ਤੇ ਮਹਾਰਾਜ ਜੀ ਕਹਿੰਦੇ ਉਹ ਬ੍ਰਹਮਦੇਵ ਨੇ ਸਾਰੀ ਦੁਨੀਆ ਬਣਾਈ ਆ ਭਾਂਡੇ ਨਾਲ, ਜਿਵੇਂ ਘੁਮਾਰ ਬਣਾਉਂਦਾ, ਤੇ ਉਹ ਫਿਰ ਡਾਕਟਰ ਕੋਲ ਤਾਂ ਜਾਊਗਾ ਹੀ ਬਾਈ, ਡੰਗਰ ਵਾਲਾ ਡੰਗਰ ਕੋਲ ਲੈ ਕੇ ਜਾਊਗਾ ਨਾ, ਡੰਗਰ ਜਿਹੜਾ ਜਾਨਵਰ ਹੋਊ। ਤੇ ਇਹ ਗੱਲਾਂ ਨੇ ਵੀ ਏਦਾਂ ਨਹੀਂ ਕਰਨਾ ਚਾਹੀਦਾ, ਸਾਨੂੰ ਸੁੱਖ ਇੱਥੋਂ ਨਹੀਂ ਮਿਲਣਾ ਚਾਹੀਦਾ। ਗੁਰੂ ਤੇ ਵਿਸ਼ਵਾਸ ਹੋਵੇ, ਜਿਹੜੇ ਮਰਜ਼ੀ ਮਹਿਕਮੇ ਤੋਂ ਕੰਮ ਕਰਾ ਲਓ। ਤੇ ਇਸ ਕਰਕੇ ਮੈਂ ਉਹਨਾਂ ਨੂੰ ਇਹੀ ਦੱਸਿਆ, ਮੈਂ ਭਾਈ ਤੁਸੀਂ ਭੈੜ ਨਾ ਦੇਖਿਆ ਕਰੋ, ਉਹਦੇ ਨਾਲ ਔਗਣ ਆ ਜਾਂਦੇ ਨੇ ਆਪਣੇ ਕੋਲ। ਕਿਸੇ ਭੈੜ ਦੇ ਇੱਕ ਉਂਗਲੀ ਕਰਦੇ ਆ, ਬਾਕੀ ਚਾਰ ਆਪਣੇ ਵੱਲ ਆਉਂਦੀਆਂ ਨੇ ਵੀ ਤੂੰ ਦੇਖ ਤਾਂ ਕਿੰਨਾ ਕਿ ਤੂੰ ਮਾੜਾ ਹੈ, ਤੂੰ ਆਪਣੇ ਆਪ ਨੂੰ ਚੰਗਾ ਸਮਝਦਾ। ਜਿਵੇਂ ਉਹ ਸੋਹਣੀ ਮਹੀਵਾਲ ਦੀ ਆਪਾਂ ਨੇ ਦੱਸੀ ਸੀ, ਉਹਨੇ ਭੈੜ ਦੇਖ ਲਿਆ, ਉਹਦੇ ਘੜੇ 'ਚ ਭੈੜ ਹੋ ਗਿਆ ਬਾਈ, ਮਤਲਬ ਸੁਰਾਖ ਹੋ ਗਿਆ।
ਹਾਂਜੀ ਹਾਂਜੀ, ਸੁਰਾਖ ਹੋ ਗਿਆ। ਹਾਂਜੀ
ਕਿਸੇ 'ਚ ਭੈੜ ਨਾ ਦੇਖੋ, ਜੇ ਭੈੜ ਲੱਗਦਾ ਉਹਦੇ ਨਾਲ ਲਿੰਕ ਹੀ ਨਾ ਰੱਖੋ। ਕਿਉਂ? ਆਪਾਂ ਤਾਂ ਫਿਰ ਲੜਦੇ ਹੀ ਮਰ ਜਾਂਗੇ। ਆਪਾਂ ਜਿਉਣ ਆਇਆ ਦੁਨੀਆ ਤੇ, ਨਜ਼ਾਰਾ ਲੈਣ ਆਇਆ ਵੀ ਰੱਬ ਨੇ ਕੈਸੇ ਕੈਸੇ ਰੰਗ ਪੈਦਾ ਕਰੇ ਨੇ।
ਹਾਂਜੀ।
ਚਲੋ ਜੀ ਫਤਿਹ।
ਗੁਰਮੁਖ ਸਿੰਘ ਜੀਆਂ ਪਾਸੋਂ ਕੋਈ ਵੀ ਦੁਖੀ ਬੰਦਾ ਆ ਕੇ ਆਪਣੇ ਦੁੱਖਾਂ ਦਾ ਨਿਵਾਰਣ ਪਾ ਸਕਦਾ ਹੈ ਜੀ। ਤੇ ਜੇਕਰ ਤੁਸੀਂ ਬ੍ਰਹਮ ਵਿਦਿਆ, ਗ੍ਰਹਿ ਨਕਸ਼ਤਰ, ਹਸਤ ਰੇਖਾ ਗਿਆਨ, ਤੰਤਰ ਮੰਤਰ ਯੰਤਰ ਜਾਂ Astrology ਬਾਰੇ ਕੁਝ ਵੀ ਸਿੱਖਣਾ ਚਾਹੁੰਦੇ ਹੋ ਜੀ, ਤਾਂ ਤੁਸੀਂ ਸਕਰੀਨ ਤੇ ਦਰਸਾਏ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬੇਹੱਦ ਸਾਰੀ ਬਿਮਾਰੀਆਂ ਦੇ ਲਈ 3 ਦਿਨਾਂ ਵਾਸਤੇ Free ਦਵਾਈਆਂ ਵੀ ਤੁਸੀਂ ਸਾਤੋਂ ਲੈ ਸਕਦੇ ਹੋ ਜੀ। ਤੇ ਜੇਕਰ ਕੋਈ ਜੜੀ ਬੂਟੀ ਕੰਮ ਕਰਦੀ ਆ, ਤੁਸੀਂ ਉਹ ਦਵਾਈ ਸਾਤੋਂ ਅੱਗੇ ਖਰੀਦ ਸਕਦੇ ਹੋ ਜੀ। ਜੈ ਸ਼ਨੀਦੇਵ।